ਕਿਸਾਨ ਜਥੇਬੰਦੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਆਏ ਆਹਮੋ ਸਾਹਮਣੇ, ਜਦ ਤੱਕ ਕਿਸਾਨਾਂ ਨੂੰ ਪੂਰਾ ਹੱਕ ਨਹੀਂ ਮਿਲਦਾ ਤਾਂ ਨਹੀਂ ਦਿੱਤਾ ਜਾਵੇਗਾ ਕਬਜ਼ਾ। ਅੱਜ ਤੜਕਸਾਰ ਹਾਈਵੇ ਅਥਾਰਟੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਜਿਵੇਂ ਹੀ ਕੰਮ ਸ਼ੁਰੂ ਕਰਨ ਪਹੁੰਚੀ ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵੱਲੋਂ ਮੌਕੇ ਤੇ ਪਹੁੰਚ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਮੌਜੂਦ ਸਨ, ਪਰ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਜ਼ਿਲ੍ਹਾ ਆਗੂ ਗੁਰਪ੍ਰੀਤ ਸਿੰਘ ਖਾਨਪੁਰ ਨੇ ਕਿਹਾ ਕਿ ਹਾਈਵੇ ਅਥਾਰਟੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਕਈ ਵਾਰੀ ਗੱਲਬਾਤ ਵਿੱਚ ਮੰਗਾਂ ਮੰਨ ਚੁੱਕੇ ਹਨ, ਪਰ ਮੰਗਾਂ ਮੰਨਣ ਤੋਂ ਬਾਅਦ ਵੀ ਕੋਈ ਇਨਸਾਫ ਨਹੀਂ ਦੇ ਰਿਹਾ। ਉਹਨਾਂ ਕਿਹਾ ਕਿ ਹਾਈਵੇ ਅਥਾਰਟੀ ਸਿਰਫ ਆਪਣਾ ਹੀ ਸੋਚ ਰਹੀ ਹੈ, ਪਰ ਕਿਸਾਨਾਂ ਦੇ ਡੇਰਿਆਂ ਨੂੰ ਜਾਂਦੇ ਰਾਹਾਂ ਤੇ ਜ਼ਮੀਨਾਂ ਨੂੰ ਤਕਸੀਮ ਕਰਕੇ ਪੈਸੇ ਨਹੀਂ ਦਿੱਤੇ ਜਾ ਰਹੇ, ਜਿਸ ਦੇ ਚੱਲਦਿਆਂ ਉਦੋਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਜਦੋਂ ਤੱਕ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਦਾ। ਆਓ ਦੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ LMI TV Punjab ਤੋਂ ਖਾਸ ਰਿਪੋਰਟ।
ਲੱਖ ਰੁਪਏ ਕਿੱਲੇ ਦਾ ਰੇਟ ਹੋ ਗਿਆ ਤੇ ਸਰਕਾਰ ਦਾ ਉਹ ਤੋਂ ਚਾਰ ਗੁਣਾ ਵੱਧ ਰੇਟ ਆ। ਇਸ ਕਰਕੇ ਥੋੜਾ ਲੰਮਾ
ਉਹਦਾ ਜਿਹੜਾ ਭੁਲੇਖਾ ਇਹ ਦੂਰ ਕੀਤਾ ਗਿਆ, ਕਿਉਂਕਿ ਜੇਕਰ ਪ੍ਰਸ਼ਾਸਨ ਜਿਹੜਾ ਇਦਾਂ ਧੱਕੇਸ਼ਾਹੀ ਕਰਦਾ ਵਾ, ਇਦਾਂ ਹੀ ਜਵਾਬ ਦਿੱਤਾ ਜਾਊਗਾ। ਇਹਦੇ ਅਣਕਿਆਸੇ ਨਤੀਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਭੁਗਤਣੇ ਪੈ ਸਕਦੇ ਆ। ਧੰਨਵਾਦ। ਵਾਹਿਗੁਰੂ ਜੀ।
ਅੱਜ ਕੀ ਲੋੜ ਪੈ ਗਈ, ਆਪਾਂ ਖੇਤ 'ਚ ਬਹਿ ਕੇ ਧਰਨਾ ਲਾਇਆ ਹੋਇਆ ਚੀਮਾ ਖੁੱਡੀ?
ਇੱਥੇ ਜੋ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਤੇ ਮੇਰੇ ਨਾਲ ਸਾਰੀ ਆਗੂ ਟੀਮ ਇਸ ਵੇਲੇ ਇੱਥੇ ਹੀ ਹਾਜ਼ਰ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਭਰਾਤਰ ਜਥੇਬੰਦੀਆਂ ਵੀ ਜਿਹੜੀਆਂ ਉਹ ਇੱਥੇ ਪਹੁੰਚੀਆਂ, ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਜੋ ਆ ਰਿਹਾ ਆ, ਜ਼ਿਲ੍ਹਾ ਗੁਰਦਾਸਪੁਰ, ਕਸਬਾ ਸ੍ਰੀ ਹਰਗੋਬਿੰਦਪੁਰ, ਪਿੰਡ ਚੀਮਾ ਖੁੱਡੀ ਦੇ ਵਿੱਚ ਇਸ ਵੇਲੇ ਖੜੇ ਆ, ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਲੰਘ ਰਿਹਾ। ਜਦੋਂ ਤੋਂ ਵੀ ਇੱਥੇ ਰੋਡ ਬਣਾਉਣ ਦੀਆਂ ਵਿਉਂਤਾਂ ਬਣਾਈਆਂ ਜਾ ਰਹੀਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਵੱਖ-ਵੱਖ ਦਫ਼ਤਰਾਂ ਦੇ ਜਿਹੜੇ ਆ ਗੇੜੇ ਕੱਢ ਚੁੱਕੇ ਆ। ਇਹਨਾਂ ਦੇ ਧਰਨੇ ਮੁਜ਼ਾਹਰੇ ਵੀ ਚੱਲੇ ਆ, ਪ੍ਰਸ਼ਾਸਨ ਅੱਗੇ ਆਪਣੀਆਂ ਡਿਮਾਂਡਾਂ ਰੱਖੀਆਂ, ਗੱਲ ਰੱਖੀ ਆ, ਕੋਈ ਵੀ ਗੱਲ ਜਿਹੜੀ ਆ ਸਿਰੇ ਨਹੀਂ ਲਾਈ ਤੇ ਕਈ ਵਾਰੀ ਪ੍ਰਸ਼ਾਸਨ ਨੂੰ ਅੱਗੇ ਵੀ ਸ਼ਾਂਤਮਈ ਤਰੀਕੇ ਨਾਲ ਪਛਾਂਹ ਮੋੜਿਆ ਤੇ ਮੋੜਨ ਤੋਂ ਬਾਅਦ ਕਈ ਵਾਰੀ ਗੱਲਬਾਤ ਦਾ ਰਾਹ ਟੇਬਲ ਤੇ ਕੱਢਿਆ ਗਿਆ ਹੈ, ਪਰ ਅੱਜ ਵੀ ਪ੍ਰਸ਼ਾਸਨ ਇੱਥੇ ਜ਼ਬਰ ਦੇ ਨਾਲ ਉਹ ਇੱਥੇ ਪਹੁੰਚ ਚੁੱਕਾ ਆ। ਆਹ ਤੁਹਾਡੇ ਜੋ ਇੱਕ ਬੰਨੇ ਵੱਡਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਐਸਡੀਐਮ ਉਹ ਇੱਥੇ ਪਹੁੰਚ ਚੁੱਕੇ ਆ ਤੇ ਉਸ ਵਾਸਤੇ ਬਿਲਕੁਲ ਆਹ ਇਸ ਵੇਲੇ ਜੋ ਇੱਥੋਂ ਦੇ ਕਿਸਾਨ ਜੁਝਾਰੂ ਯੋਧੇ ਆ, ਉਹ ਇਸ ਵੇਲੇ ਇੱਥੇ ਜਿਹੜੇ ਆ ਪਹੁੰਚ ਚੁੱਕੇ ਆ ਤੇ ਕੋਈ ਵੀ ਜਿਹੜੀ ਗੱਲਬਾਤ ਆ ਉਹਦਾ ਸਾਰਥਕ ਹੱਲ ਨਹੀਂ ਕੱਢਿਆ ਗਿਆ।
ਮਸ਼ੀਨ ਬਾਹਰ ਕੱਢੀ ਜਾਵੇ।
ਉਹਦੇ ਵਿਰੋਧ ਦੇ ਵਿੱਚ ਆ ਜਿਹੜੇ ਕਿਸਾਨ ਆ, ਮਾਤਾਵਾਂ, ਭੈਣਾਂ, ਨੌਜਵਾਨ ਜਿਹੜੇ ਆ, ਉਹ ਚੜ੍ਹਦੀ ਕਲਾ ਨਾਲ ਅੱਜ ਸਵੇਰ ਤੜਕ ਤੋਂ 5 ਵਜੇ ਤੋਂ ਜਿਹੜੇ ਆ ਉਹ ਆਪਣੀ ਰੋਜੀ ਰੋਟੀ ਨੂੰ ਬਚਾਉਣ ਵਾਸਤੇ ਮੈਦਾਨ ਦੇ ਵਿੱਚ ਬੈਠੇ।
ਤੇ ਇਸ ਰਕਬੇ ਦਾ ਕੀ ਮਸਲਾ ਹੈ ਜਿੱਥੇ ਆਪਾਂ ਬੈਠੇ ਹਾਂ?
ਬਿਲਕੁਲ, ਇਸ ਰਕਬੇ ਦੀ ਇਕੱਲੀ ਗੱਲ ਨਹੀਂ ਗੀ, ਅਸੀਂ ਪੂਰੇ ਰੋਡ ਦੀ, ਮੁਕੰਮਲ ਰੋਡ ਦੀ ਗੱਲ ਕਰ ਰਹੇ ਆ। ਜੇ ਕੋਈ ਇੱਕ ਸਹਿਮਤ ਆ ਤੇ ਇੱਥੇ ਨਾਲ ਹੀ ਨੰਗਲ ਚੌਰ ਪਿੰਡ ਦੇ ਵਿੱਚ ਜਿਹੜੇ ਕਿਸਾਨ ਨੇ 1 ਰੁਪਈਆ ਵੀ ਨਹੀਂ ਗਾ ਲਿਆ, ਉੱਥੇ ਵੀ ਜਿਹੜੀ ਉਹਦੀ ਜਬਰੀ ਜ਼ਮੀਨ ਖੋਹੀ ਗਈ ਆ। ਇਹ ਇੱਕ ਖੇਤ ਦੀ ਇਕੱਲੇ ਦੀ ਗੱਲ ਨਹੀਂ ਕਿ ਇੱਕ ਖੇਤ ਵਾਸਤੇ ਨਹੀਂ ਅਸੀਂ ਲੜ ਰਹੇ। ਜੋ ਸਾਡੇ ਇਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਆ, ਉਹਨਾਂ ਉੱਪਰ ਜਿਹੜੀ ਆ ਵਿਚਾਰ ਕਰਕੇ ਨਿਬੇੜਨ ਦੀ ਗੱਲ ਆ। ਆਰਬਿਟ੍ਰੇਸ਼ਨਾਂ 'ਚ ਕੇਸ ਪਏ ਆ, ਸਰਕਾਰ ਨੇ ਕਿਹਾ ਹੈਗਾ ਵੀ ਸਰਕਾਰ ਆਰਬਿਟ੍ਰੇਸ਼ਨ 'ਚ ਜਾਊਗੀ ਤੇ ਤੁਹਾਨੂੰ ਯੋਗ ਮੁਆਵਜ਼ਾ ਜਿਹੜਾ ਆਰਬਿਟ੍ਰੇਸ਼ਨ 'ਚ ਅਸੀਂ ਵਧਾ ਦਾਂਗੇ, ਪਰ ਸਰਕਾਰ ਉੱਥੋਂ ਵੀ ਭੱਜੀ ਆ। ਲੋਕਾਂ ਦੇ ਸਾਂਝੇ ਖਾਤਿਆਂ ਦਾ ਰੌਲਾ ਆ, ਤਕਸੀਮ ਦਾ ਰੌਲਾ ਆ, ਜਿਹਦੀ ਜ਼ਮੀਨ ਕਿਸਾਨ ਜਿਹੜਾ ਵਾਹ ਰਿਹਾ ਆ ਤੇ ਦੂਜੇ ਜਿਹੜੇ ਭਰਾ ਜਿਨ੍ਹਾਂ ਦੀ ਤਕਸੀਮ ਨਹੀਂ ਗੀ ਹੋਈ, ਉਹਨਾਂ ਦੀ ਜ਼ਮੀਨ ਜਿਹੜੀ ਆ ਖੋਹੀ ਜਾ ਰਹੀ ਆ। ਆਹ ਜੇ ਤਰੀਕੇ ਨਾਲ ਪੱਕਾ ਰਸਤਾ ਇੱਥੋਂ ਜਾ ਰਿਹਾ ਆ, ਇਸ ਘਰ ਨੂੰ ਰਸਤਾ ਜਾ ਰਿਹਾ, ਜੇ ਰਸਤਾ ਜਾਊਗਾ ਇਹ ਤੇ ਸਰਕਾਰ ਦਾ ਪ੍ਰਬੰਧ ਸੀ ਕਿ ਘਰ ਨੂੰ ਪਹਿਲਾਂ ਰਸਤਾ ਦਿੱਤਾ ਜਾਵੇ, ਕੋਈ ਰਸਤੇ ਦਾ ਪ੍ਰਬੰਧ ਕੀਤਾ ਜਾਵੇ। ਅੱਜ ਪ੍ਰਸ਼ਾਸਨ ਇੱਥੇ ਆ ਕੇ ਘਰਾਂ ਨੂੰ ਜਿਹੜੀਆਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਆ, ਉਹ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਹ ਜਿਹੜਾ ਰਾਹ ਬਣਿਆ, ਰਾਹ ਨੂੰ ਢਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਜਿਹੜਾ ਹਾਈਵੇ, NH highway ਆ, ਇਹਦਾ ਫਰਜ਼ ਸੀਗਾ ਵੀ ਪਹਿਲਾਂ ਲੋਕਾਂ ਦੀ ਸੁੱਖ ਸਹੂਲਤ ਨੂੰ ਬਹਾਲ ਕੀਤਾ ਜਾਵੇ, ਫਿਰ ਆਪਣਾ ਜਿਹੜਾ ਰੋਡ ਆ ਕੱਢਿਆ ਜਾਵੇ। ਲੋਕਾਂ ਦੀ ਸੁੱਖ ਸਹੂਲਤ ਨੂੰ ਪਾਸੇ ਕਰਕੇ ਜ਼ਬਰ ਲੋਕਾਂ ਨੂੰ ਮਿੱਧ ਕੇ ਜਿਹੜਾ ਰੋਡ ਆ ਉਹ ਕੱਢਿਆ ਜਾ ਰਿਹਾ।
ਇਹ ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਝ ਜਿਹੜੇ ਲੈਂਡ ਓਨਰਸ ਹੈਗੇ ਆ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ।
ਸਰ, ਉਹ ਕਹਿ ਰਹੇ ਸੀਗੇ ਕਿ ਨੰਗਲ ਝੌਰ ਵਿੱਚ ਕੁਝ ਕਿਸਾਨਾਂ ਨੂੰ ਪੈਸੇ ਦਿੱਤੇ ਬਿਨਾਂ ਹੀ ਪੈਲੀ ਵਾਹ ਦਿੱਤੀ, ਉਹਦੇ ਕਰਕੇ ਅਸੀਂ ਧਰਨਾ ਲਾਇਆ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ। ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜੇ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਆ, ਪੈਸੇ ਦਿੱਤੇ ਗਏ ਹੋਏ ਆ ਜਿੱਥੇ ਕੰਮ ਚੱਲ ਰਿਹਾ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ।
ਤੇ ਸਰ, ਕਿਸਾਨ ਕਿਸ ਮਸਲੇ ਲਈ ਬੈਠੇ ਆ ਜੀ? ਕੀ ਇਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ। ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ। ਕੋਈ ਵੀ ਕਿਸਾਨ ਹੈ, ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਹਾਈ ਕੋਰਟ ਹੈ। ਕਈ ਤਰੀਕੇ ਅੱਗੇ ਰਿਲੀਫ ਲੈਣ ਦੇ।
ਨਜਾਇਜ਼ ਕਣਕ ਜਿਹੜੀ ਆ, ਇਹਨਾਂ ਨੇ
ਤੇ ਸਰ, ਜੇਕਰ ਇਹ ਕਿਸਾਨ ਇਸ ਤਰ੍ਹਾਂ ਮਤਲਬ ਧਰਨਾ ਦੇ ਕੇ ਰੱਖਣਗੇ, ਫਿਰ ਪ੍ਰਸ਼ਾਸਨ ਕੀ ਆਪਣਾ ਕੋਈ
ਦੇਖੋ ਜੀ, ਜੋ ਮੁਨਾਸਬ ਹੈ ਅਸੀਂ ਕਰ ਰਹੇ ਹਾਂ। ਗੱਲਬਾਤ ਵੀ ਲਗਾਤਾਰ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਤੇ ਗੱਲਬਾਤ ਅੱਜ ਵੀ ਕਰ ਰਹੇ ਹਾਂ ਤੇ ਅਸੀਂ ਤਾਂ ਇਹੀ ਸਮਝਾ ਰਹੇ ਹਾਂ ਕਿ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ
ਕੋਈ ਪੈਸਾ ਨਹੀਂ ਇਹਨਾਂ ਨੂੰ ਪੂਰਾ ਦਿੱਤਾ,
ਬਕਾਇਦਾ ਪੂਰੇ ਪ੍ਰੋਸੀਜਰ ਨੂੰ ਐਕਟ ਦੇ ਮੁਤਾਬਕ ਹੀ ਐਕਵਾਇਰ ਹੋਈਆਂ ਜ਼ਮੀਨਾਂ ਜੋ ਵੀ ਹੋਈਆਂ।
ਪੈਸਾ ਨਹੀਂ ਇਹਨਾਂ ਨੇ ਪੂਰਾ ਕੀਤਾ।
ਇਹੀ ਦੱਸ ਰਹੇ ਹਾਂ ਸਾਰਾ।
ਇਹਨਾਂ ਨੇ ਆਣ ਕੇ
ਮਹਾਰਾਜ ਕੇ ਫਿਰ ਕਿਹਾ, ਐ ਗੋਬਿੰਦ, ਤੂੰ ਨਿਸ਼ਾਨਾ ਲਾ ਸਕਦਾ ਹੈ। ਮਹਾਰਾਜ ਨੇ ਕਿਹਾ ਨਹੀਂ, ਫਕੀਰੀ ਜਿਹੜੀ ਹੈ ਇਹ ਹੋਸ਼ ਨਹੀਂ ਆਈ। ਅਜੇ ਤੀਸਰਾ ਵਾਰ ਕਰਦਾ ਤੈਨੂੰ ਮੌਕਾ ਦਿੱਤਾ ਜਾਂਦਾ ਹੈ।